ਭ੍ਰਿਸ਼ਟਾਚਾਰੀ ਦੀ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਵਰਕ ਕੀਤਾ, ਲੋਕ ਤਾਂ ਕਹਿੰਦੇ ਕਿਸੇ ਤੋਂ ਗੱਲਬਾਤ ਕਿਸੇ ਨਾਲ ਗੱਲ ਕਰਕੇ ਵੇਖ ਲਓ, ਉਹਨਾਂ ਦਾ ਤਾਂ ਇਹ ਕਹਿਣਾ ਹੈ ਕਿ ਜੇਕਰ ਪਹਿਲਾਂ ਪੰਜ ਸੌ ਦੀ ਭ੍ਰਿਸ਼ਟਾਚਾਰੀ ਹੁੰਦੀ ਸੀ ਤਾਂ ਹੁਣ ਤਾਂ ਪੰਜ ਹਜ਼ਾਰ ਦੀ ਹੁੰਦੀ ਹੈ।
ਜੇ ਕੋਈ ਇਸ ਤਰ੍ਹਾਂ ਦਾ ਅਫਸਰ ਕਰਦਾ, ਤੁਸੀਂ ਦੱਸੋ, ਉਹਦਾ ਕੰਮ ਵੀ ਕਰਾ ਕੇ ਦੇਵਾਂਗੇ ਤੇ ਜੇ ਉਹਨੇ ਕੋਈ ਪੈਸਾ ਮੰਗਿਆ ਤਾਂ ਉਹਨੂੰ ਸ਼ਿਕੰਜੇ 'ਚ ਵੀ ਲਿਆਵਾਂਗੇ।
ਕਿ ਸਭ ਤੋਂ ਵੱਡਾ ਜਿਹੜਾ ਵਾਅਦਾ ਸੀਗਾ ਉਹ ਪੈਂਡਿੰਗ ਪਿਆ ਆਮ ਆਦਮੀ ਪਾਰਟੀ ਦਾ।
ਰੈਵਨਿਊ ਵੱਧ ਰਿਹਾ ਹੈਗਾ ਸਰਕਾਰ ਦਾ, ਰੈਵਨਿਊ ਵੱਧ ਕੇ ਹੋ ਸਕਦਾ ਚੋਣਾਂ ਤੋਂ ਬਾਅਦ ਅਸੀਂ ਪਹਿਲਾਂ ਪਹਿਲਾਂ ਅਸੀਂ ਇਹਦਾ ਹਜ਼ਾਰ ਰੁਪਏ ਵਾਲਾ ਮਸਲਾ ਹੱਲ ਕਰ ਦਈਏ।
ਤਾਂ ਲੋਕ ਸਭਾ ਦੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ। ਤਾਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਦਾਅਵੇਦਾਰ ਨੇ ਤਾਂ ਉਹ ਮੀਡੀਆ ਦੇ ਸਾਹਮਣੇ ਆ ਰਹੇ ਨੇ। ਲਗਾਤਾਰ ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਜਿਹੜੀ ਟਿਕਟ ਮਿਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣ ਕੇ ਸੇਵਾ ਕਰ ਸਕਣ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚੋਂ ਵੀ ਕਾਫੀ ਉਮੀਦਵਾਰ ਨੇ ਸਾਰੀਆਂ ਤਮਾਮ ਪਾਰਟੀਆਂ ਦੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੀ ਕਾਫੀ ਦਾਅਵੇਦਾਰ ਦੇਖੇ ਜਾ ਰਹੇ ਨੇ। ਤਾਂ ਸਾਡੇ ਨਾਲ ਨੇ ਸੁਰਿੰਦਰ ਸਿੰਘ, ਉਹ ਵੀ ਦਾਅਵੇਦਾਰ ਨੇ ਆਮ ਆਦਮੀ ਪਾਰਟੀ ਦੀ, ਗੱਲਬਾਤ ਕਰਦੇ ਆਂ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਰੋਮਾਣਾ ਸਾਹਿਬ ਜੀ।
ਕਿਵੇਂ ਲੱਗਦਾ ਜੀ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਪਰ ਦੂਜੇ ਪਾਸੇ ਆਪਾਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਦੀ ਗੱਲ ਕਰੀਏ ਤਾਂ ਤਮਾਮ ਪਾਰਟੀਆਂ ਦੇ ਨੁਮਾਇੰਦੇ ਕਾਫੀ ਉਮੀਦਵਾਰ ਆ, ਜਿਵੇਂ ਹੁਣ ਤੁਹਾਡੀ ਆਮ ਆਦਮੀ ਪਾਰਟੀ ਦੇ ਵੀ ਕਾਫੀ ਉਮੀਦਵਾਰ ਦਾਅਵੇਦਾਰੀ ਠੋਕ ਰਹੇ ਆ।
ਵੇਖੋ ਜੀ, ਇਹ ਜਮਹੂਰੀ ਹੱਕ ਆ ਸਾਰਿਆਂ ਨੂੰ ਆਪੋ ਆਪਣਾ, ਜਿਹਨੇ ਵੀ ਕੋਈ ਵੀ ਪਾਰਟੀ ਤੋਂ ਮੰਗ ਕਰ ਸਕਦਾ ਉਹਦੇ ਟਿਕਟ ਦੀ। ਜਿਹਨੂੰ ਪਾਰਟੀ ਦੇ ਸਾਰੇ ਵਲੰਟੀਅਰ ਆ, ਜਿਨ੍ਹਾਂ ਨੂੰ ਪਾਰਟੀ ਚੰਗਾ ਸਮਝੂ, ਜਿਸ ਉਮੀਦਵਾਰ ਨੂੰ, ਉਹਨੂੰ ਟਿਕਟ ਦੇਊਗੀ।
ਕੀ ਮਨ ਦੇ ਵਿੱਚ ਕੀ ਕੀ ਸੋਚਿਆ ਹੈ, ਕਿਹੜੇ ਕਿਹੜੇ ਮੁੱਦੇ ਲੈ ਕੇ ਆ ਜਿਹੜੇ ਲੋਕਾਂ ਦੇ ਸਾਹਮਣੇ ਜਾਓਗੇ ਤੁਸੀਂ ਆਮ ਆਦਮੀ ਪਾਰਟੀ ਵੱਲੋਂ?
ਫਰੀਦਕੋਟ ਦੇ ਬਹੁਤ ਸਾਰੇ ਮਸਲੇ ਆ ਵੀ ਜਿਹੜੇ ਪੈਂਡਿੰਗ ਪਏ ਆ, ਜਿਹੜੇ ਮਸਲੇ ਹੱਲ ਨਹੀਂ ਹੋ ਸਕਦੇ। ਹੁਣ ਅਸੀਂ ਆਪਾਂ ਇੱਕ ਦੇਖ ਲਈਏ ਵੀ ਜਿਹੜੇ ਸ਼ੈਲਰ ਅਤੇ ਭੱਠਾ, ਇਹ ਦੋ ਮੰਨ ਲਓ ਵੀ ਆਪਣੇ ਇੰਡਸਟਰੀ ਚੱਲ ਰਹੀਆਂ, ਇਹ ਵੀ ਅੱਜ ਬਹੁਤ ਖਤਰੇ ਦੀ ਥੱਲੇ ਆ। ਅੱਜ ਇਹ ਮਤਲਬ ਵੀ ਬੰਦ ਹੋਣ ਦੀ ਕਗਾਰ 'ਤੇ ਹੋਏ ਪਏ ਆ, ਕਿਉਂ ਇਹਨਾਂ ਬਾਰੇ ਸਾਨੂੰ ਬਹੁਤ ਸੋਚਣਾ ਪਊਗਾ। ਜੇਕਰ ਇਹ ਦੋਵੇਂ ਭੱਠਾ ਅਤੇ ਸ਼ੈਲਰ ਬੰਦ ਹੁੰਦੇ ਆ ਤਾਂ ਬਹੁਤ ਜ਼ਿਆਦਾ ਮਤਲਬ ਵੀ ਬੇਰੁਜ਼ਗਾਰ ਹੋਣਗੇ ਲੋਕ, ਬੜਾ ਲੋਕਾਂ ਦਾ ਰੁਜ਼ਗਾਰ ਖੁੱਸੂਗਾ। ਦੂਸਰਾ, ਜਿਵੇਂ ਹੁਣ ਆਪਣਾ ਇੱਥੋਂ ਦਾ ਇੱਕ ਬਹੁਤ ਸ਼ੂਗਰ ਮਿੱਲ ਮਿੱਲ ਵਾਲਾ ਜਿਹੜਾ ਮਸਲਾ ਹੈਗਾ, ਉਹਦੇ ਚੱਲਣ ਨਾਲ ਬਹੁਤ ਇਸ ਹਲਕੇ ਦਾ ਜਿਹੜਾ ਵਿਕਾਸ ਵੀ ਹੋਊਗਾ, ਰੁਜ਼ਗਾਰ ਵੀ ਮਿਲੂਗਾ, ਬੜੇ ਮਤਲਬ ਵੀ ਆਮਦਨ ਦੇ ਜਿਹੜੇ ਸਾਧਨ ਆ ਉਹ ਪੈਦਾ ਹੋਣਗੇ ਜੀ। ਦੂਸਰਾ ਨੰਬਰ ਜਿਹੜਾ ਇਹਦਾ ਆਪਣਾ ਵਾਟਰ ਲੈਵਲ ਆ, ਵਾਟਰ ਕੁਆਲਿਟੀ ਬਹੁਤ ਮਾੜੀ ਆ, ਉਹਦਾ ਉਹਨੂੰ ਅਸੀਂ ਪਾਣੀ ਨੂੰ ਬਚਾਵਾਂਗੇ। ਪਾਣੀ ਜਿਹੜਾ ਨਹਿਰੀ ਪਾਣੀ ਆ, ਉਹਦਾ ਅਸੀਂ ਵੀ ਕੱਲ੍ਹ ਨੂੰ ਉੱਥੇ ਮ ਮੁੱਦਾ ਚੁੱਕਾਂਗੇ ਵੀ ਜਿਹੜਾ ਨਹਿਰੀ ਪਾਣੀ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ, ਉਹ ਧਰਤੀ ਦੇ ਵਿੱਚੋਂ ਪੰਪਾਂ ਰਾਹੀਂ ਜਿਹੜਾ ਪਾਣੀ ਉਹ ਘੱਟ ਕੱਢਣ, ਨਾਲੇ ਇਸ ਨਾਲ ਬੱਚਤ ਵੀ ਹੋਊਗੀ ਪਾਣੀ ਦੀ, ਨਾਲੇ ਜਿਹੜੀ ਪਾਣੀ ਦੂਸ਼ਿਤ ਹੋਣ ਤੋਂ ਬਚੂਗਾ।
ਦੋ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਵਰਕ ਕਰ ਰਹੀ ਹੈ। ਫਰੀਦਕੋਟ ਲੋਕ ਸਭਾ ਦੇ ਹਲਕੇ ਦੀ ਗੱਲ ਕਰੀਏ ਤਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਨੌ ਲੋਕ ਵਿਧਾਨ ਸਭਾ ਹਲਕੇ ਆਉਂਦੇ ਆ, ਤਾਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਤੁਸੀਂ ਹੋ ਸਕਦਾ ਜਿਹੜਾ ਪੂਰਾ ਫੀਲਡ ਦੇ ਵਿੱਚ ਹੁਣ ਤੱਕ ਵਰਕ ਕੀਤਾ ਹੋਵੇ ਜਾ ਕੇ, ਲੋਕਾਂ ਦੀ ਫੀਡਬੈਕ ਕੀ ਦਿਖਦੀ ਹੈ? ਕੀ ਲੋਕ ਤੁਹਾਡੇ ਕੋਲੇ ਸਵਾਲ ਸਾਹਮਣੇ ਕੀ ਖੜੇ ਕਰਦੇ? ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਖੁਦ ਕਹਿੰਦੇ ਆ ਕਿ ਮੈਂ ਲੋਕਾਂ ਨੂੰ ਸਵਾਲ ਖੜੇ ਕਰਨ ਲਾਇਆ, ਹੁਣ ਲੋਕ ਸਵਾਲ ਖੜੇ ਕਰਦੇ ਆ।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ ਜਾਂ ਵੋਟਰ ਆ, ਉਹ ਬੜਾ ਫਖਰ ਮਹਿਸੂਸ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਕਿਉਂਕਿ ਪਝੱਤਰ ਸਾਲਾਂ ਦੇ ਵਿੱਚ ਇੱਕ ਇਤਿਹਾਸਕ ਇਤਿਹਾਸਕ ਸਰਕਾਰ ਆਈ ਆ ਜਿਹਨੇ ਦੋ ਸਾਲਾਂ ਦੇ ਵਿੱਚ ਇੰਨੇ ਵੱਡੇ ਕੰਮ ਕੀਤੇ ਆ, ਇੰਨੇ ਵੱਡੇ ਲੋਕ ਹਿੱਤਾਂ ਦੇ ਲਈ ਫੈਸਲੇ ਲਏ ਆ। ਮਾਨ ਸਰਕਾਰ ਨੇ ਚਾਲੀ ਹਜ਼ਾਰ ਤੋਂ ਪਲੱਸ ਨੌਕਰੀਆਂ ਦਿੱਤੀਆਂ ਜੀ, ਬਿਨਾਂ ਛਪਾ ਸਿਫਾਰਸ਼ ਤੋਂ, ਬਿਨਾਂ ਮੰਨ ਲਓ ਕਿਸੇ ਰਿਸ਼ਵਤ ਤੋਂ ਜੀ। ਫਿਰ ਵੇਖੋ, ਘਰ ਘਰ ਰਾਸ਼ਨ ਦੀ ਸਕੀਮ ਆ, ਉਹਨੂੰ ਲਾਗੂ ਕੀਤਾ। ਹੁਣ ਐਨ ਓ ਸੀ ਖਤਮ ਕਰਤੀਆਂ, ਮੁਹੱਲਾ ਕਲੀਨਿਕ ਬਣਾ ਦਿੱਤੇ ਆ।
ਐਨ ਓ ਸੀ ਲਾਗੂ ਕਿਹਨੇ ਕੀਤੀ ਸੀ?
ਚਲੋ ਕਿਤੇ ਨਾ ਕਿਤੇ ਨਾ ਕੋਈ ਬਿੱਲ ਪਾਸ ਕਰਨ ਦੇ ਵਿੱਚ ਕਿਤੇ ਤਰੁੱਟੀਆਂ ਰਹਿ ਜਾਂਦੀਆਂ, ਉਹਦੇ 'ਚ ਸੋਧ ਕਰਨਾ ਵੀ ਤਾਂ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਜੀ। ਅਤੇ ਦੂਸਰਾ ਨੰਬਰ, ਹੁਣ ਜਿੰਨੇ ਵੀ ਆਮ ਆਦਮੀ ਪਾਰਟੀ ਨੇ ਭ੍ਰਿਸ਼ਟਾਚਾਰੀ ਕੋਈ ਵੀ ਬੰਦਾ ਕਰਦਾ ਸੀ, ਉਹਨਾਂ ਨੂੰ ਫੜਿਆ ਹੈਗਾ। ਬਹੁਤ ਵੱਡੇ ਫੈਸਲੇ ਇੱਕ ਲਏ ਜੀ। ਇੱਕ ਆਣ ਸਗਾਤ ਪੰਜਾਬੀਆਂ ਦੀ ਝੋਲੀ ਦੇ ਵਿੱਚ ਪਾਈ।
ਭ੍ਰਿਸ਼ਟਾਚਾਰੀ ਦੀ ਗਰਾਊਂਡ ਲੈਵਲ 'ਤੇ ਜਾ ਕੇ ਤੁਸੀਂ ਵਰਕ ਕੀਤਾ, ਲੋਕ ਤਾਂ ਕਹਿੰਦੇ ਕਿਸੇ ਤੋਂ ਗੱਲਬਾਤ ਕਿਸੇ ਨਾਲ ਗੱਲ ਕਰਕੇ ਵੇਖ ਲਓ, ਉਹਨਾਂ ਦਾ ਤਾਂ ਇਹ ਕਹਿਣਾ ਹੈ ਕਿ ਜੇਕਰ ਪਹਿਲਾਂ ਪੰਜ ਸੌ ਦੀ ਭ੍ਰਿਸ਼ਟਾਚਾਰੀ ਹੁੰਦੀ ਸੀ ਤਾਂ ਹੁਣ ਤਾਂ ਪੰਜ ਹਜ਼ਾਰ ਦੀ ਹੁੰਦੀ ਹੈ।
ਦੇਖੋ ਜੀ, ਚਲੋ ਇਹ ਵਿਰੋਧੀਆਂ ਦੇ ਪ੍ਰੋਪਗੰਡੇ, ਵਿਰੋਧੀ ਇਲਜ਼ਾਮ ਲਾਉਂਦੇ ਆ। ਜੇ ਕੋਈ ਇਸ ਤਰ੍ਹਾਂ ਦਾ ਅਫਸਰ ਕਰਦਾ, ਤੁਸੀਂ ਦੱਸੋ, ਉਹਦਾ ਕੰਮ ਵੀ ਕਰਾ ਕੇ ਦੇਵਾਂਗੇ ਅਤੇ ਜੇ ਉਹਨੇ ਕੋਈ ਪੈਸਾ ਮੰਗਿਆ ਤਾਂ ਉਹਨੂੰ ਸ਼ਿਕੰਜੇ 'ਚ ਵੀ ਲਿਆਵਾਂਗੇ।
ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹੜੇ ਕਿਹੜੇ ਵਾਅਦੇ ਕੀਤੇ ਸੀ, ਹੁਣ ਕਿਹੜੇ ਕਿਹੜੇ ਵਾਅਦੇ ਜਿਹੜੇ ਪੈਂਡਿੰਗ ਪਏ ਆ ਹਜੇ?
ਲਗਭਗ ਦੋ ਸਾਲਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਵਾਅਦੇ ਆ ਉਹ ਪੂਰੇ ਹੋ ਚੁੱਕੇ ਆ, ਬਾਕੀ ਅਜੇ ਤਿੰਨ ਸਾਲ ਪਏ ਆ ਪਾਰਟੀ ਦੇ। ਭਾਵ ਤਿੰਨ ਸਾਲਾਂ ਦੇ ਵਿੱਚ ਮੇਰਾ ਕੋਈ ਐਸਾ ਮੁੱਦਾ ਰਹਿਣਾ ਨਹੀਂ ਗਾ ਵੀ ਜਿਹੜਾ ਕੋਈ ਕੱਲ੍ਹ ਨੂੰ ਲੋਕ ਕਹਿਣ ਵੀ ਇਹ ਨਹੀਂ ਪਾ ਤੁਸੀਂ ਲਾਗੂ ਕੀਤਾ ਗਾ ਜੀ। ਉਹਨਾਂ ਦੀਆਂ ਉਮੀਦਾਂ ਤੋਂ ਵੱਧ ਖਰੇ ਉਤਰਾਂਗੇ।
ਸਭ ਤੋਂ ਅਹਿਮ ਜਿਹੜਾ ਵਾਅਦਾ ਕੀਤਾ ਸੀ, ਭਰੋਸਾ ਕੀਤਾ ਸੀਗਾ, ਖਾਸ ਕਰਕੇ ਜਿਹੜੀ ਪੰਜਾਬ ਦੀਆਂ ਜਿੰਨੀਆਂ ਔਰਤਾਂ ਨੇ, ਉਹਨਾਂ ਨੇ ਬਹੁਤ ਵੱਡਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਆਇਆ ਕਰੂ ਹਰ ਮਹੀਨੇ, ਪਰ ਅੱਜ ਵੀ ਉਹ ਬੜੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਸਭ ਤੋਂ ਵੱਡਾ ਜਿਹੜਾ ਵਾਅਦਾ ਸੀਗਾ ਉਹ ਪੈਂਡਿੰਗ ਪਿਆ ਆਮ ਆਦਮੀ ਪਾਰਟੀ ਦਾ।
ਜਿੱਥੋਂ ਤੱਕ ਗੱਲ ਹਜ਼ਾਰ ਰੁਪਈਏ ਦੀ ਹੈ ਜੀ, ਕੋਈ ਅੱਜ ਤੱਕ ਕਿਸੇ ਵੀ ਲੇਡੀਜ਼ ਨੇ ਇਹ ਸਵਾਲ ਨਹੀਂ ਚੁੱਕਿਆ ਵੀ ਸਾਨੂੰ ਹਜ਼ਾਰ ਰੁਪਈਆ ਨਹੀਂ ਮਿਲਿਆ। ਬਾਕੀ ਨੰਬਰ ਦੋ, ਜਿਹੜਾ ਰੈਵਨਿਊ ਆ ਉਹ ਵੱਧ ਰਿਹਾ।
ਤੁਹਾਡੇ ਸਾਹਮਣੇ ਕੋਈ ਸਵਾਲ ਨਹੀਂ ਹੋਇਆ?
ਨਹੀਂ ਨਹੀਂ ਸਵਾਲ ਹੈ, ਰੈਵਨਿਊ ਵੱਧ ਰਿਹਾ ਹੈਗਾ ਸਰਕਾਰ ਦਾ। ਰੈਵਨਿਊ ਵੱਧ ਕੇ ਹੋ ਸਕਦਾ ਚੋਣਾਂ ਤੋਂ ਬਾਅਦ ਅਸੀਂ ਪਹਿਲਾਂ ਪਹਿਲਾਂ ਅਸੀਂ ਇਹਦਾ ਹਜ਼ਾਰ ਰੁਪਈਏ ਵਾਲਾ ਮਸਲਾ ਹੱਲ ਕਰ ਦਈਏ।
ਆਮ ਆਦਮੀ ਪਾਰਟੀ ਹੁਣ ਜਿਵੇਂ ਕਿਸਾਨਾਂ ਦਾ ਮਸਲਾ ਹੈ, ਕਿਸਾਨਾਂ ਦੇ ਮਸਲੇ ਨਾਲ ਕਿਸ ਤਰੀਕੇ ਦੇ ਨਾਲ ਸਹਿਯੋਗ ਕਰ ਰਹੀ ਹੈ?
ਪੂਰਾ ਸਹਿਯੋਗ ਦੇ ਰਹੇ ਜੀ ਅਸੀਂ ਕਿਸਾਨਾਂ ਦਾ। ਅਸੀਂ ਕਿਸਾਨਾਂ ਦਾ ਪਿਛਲੇ ਮਤਲਬ ਸਮੇਂ ਦੇ ਵਿੱਚ ਮਾਨ ਸਾਹਿਬ ਨੇ ਜਿਹੜਾ ਇਹਨਾਂ ਦਾ ਗੰਨੇ ਦਾ ਰੇਟ ਸੀਗਾ ਉਹ ਬਹੁਤ ਵਧਾਤਾ ਸੀਗਾ। ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਣੀ। ਸਰਕਾਰ ਬਣਨ ਸਾਰ ਮੂੰਗੀ 'ਤੇ ਐਮ ਐਮ ਐਸ ਪੀ ਮਿਲੀ ਸੀਗੀ, ਹੋਰ ਵੀ ਜਿਹੜੀਆਂ ਕੋਈ ਇੱਕ ਦੋ ਫਸਲਾਂ ਹੈਗੀਆਂ ਉਹ ਵੀ ਸਰਕਾਰ ਉਹ 'ਤੇ ਵਿਚਾਰ ਕਰ ਰਹੀ ਹੈ ਉਹਨਾਂ ਨਾਲ।
ਉਮੀਦ ਹੈ ਪੂਰੀ ਫਰੀਦਕੋਟ ਦੇ ਵਿੱਚੋਂ ਟਿਕਟ ਮਿਲੂ ਤੁਹਾਨੂੰ?
ਹਾਂਜੀ, ਉਮੀਦ ਨਾਲ ਹੀ ਆਏ ਜੀ, ਉਮੀਦ ਪੂਰੀ ਆ ਮਾਨ ਸਾਹਿਬ 'ਤੇ।
ਹਲਕੇ ਦੇ ਜਿਹੜੇ ਇੰਚਾਰਜ ਆ ਜਾਂ ਹਲਕਾ ਵਿਧਾਇਕ ਨੇ, ਉਹਨਾਂ ਦਾ ਸਹਿਯੋਗ ਕਿੰਨਾ ਕੁ ਹੈ?
ਬਹੁਤ ਵਧੀਆ ਜੀ, ਭਰਾ ਵਾਂਗ ਮਿਲਦੇ, ਜਦੋਂ ਵੀ ਲੋੜ ਪੈਂਦੀ ਹੈ ਜਿੱਥੇ ਉਹਨਾਂ ਨੂੰ ਫੋਨ ਕਰੀਦਾ ਜਾਂ ਉਹਨਾਂ ਨੂੰ ਸੱਦੀਦਾ ਉੱਥੇ ਮਿਲਦੇ।
ਮੁਲਾਜ਼ਮਾਂ ਨੇ ਬਹੁਤ ਵੱਡਾ ਸਾਥ ਦਿੱਤਾ ਸੀਗਾ ਤੁਹਾਡਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ।
ਮੁਲਾਜ਼ਮਾਂ ਨੂੰ ਬਹੁਤ ਵੱਡੇ ਗੱਫੇ ਦਿੱਤੇ ਜੀ। ਟੀ ਡੀ ਏ ਉਹਨਾਂ ਦਾ ਹੁਣ ਜਿਹੜਾ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਹੋਣਾ ਉਹ ਵਧਾਇਆ ਜੀ। ਉਹ ਮੁਲਾਜ਼ਮਾਂ ਦੇ ਨਾਲ ਪੂਰਾ ਚਟਾਨ ਵਾਂਗੂ ਸਰਕਾਰ ਖੜ੍ਹੀ ਹੈ।
ਸੁਰਿੰਦਰ ਆਪ ਦਾ ਮੁਕਾਬਲਾ ਕਿਸ ਦੇ ਨਾਲ ਮੰਨਦਾ ਔਰ ਕਿਹੜੀ ਪਾਰਟੀ ਦੇ ਨਾਲ ਤੁਸੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਮੁਕਾਬਲਾ ਹੋ ਸਕਦਾ?
ਜਿੱਥੋਂ ਤੱਕ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਦੂਸਰੀਆਂ ਪਾਰਟੀਆਂ ਨੇ, ਅਸੀਂ ਤਾਂ ਉਹਨਾਂ ਨੂੰ ਮੁਕਾਬਲੇ 'ਚ ਸਮਝਦੇ ਨਹੀਂ ਜੀ। ਅਸੀਂ ਤਾਂ ਜਿਵੇਂ ਮਾਨ ਸਾਹਿਬ ਨੇ ਨਾਅਰਾ ਦਿੱਤਾ ਤੇਰ੍ਹਾਂ ਜ਼ੀਰੋ ਦਾ, ਤੇਰ੍ਹਾਂ ਸੀਟਾਂ ਹਾਸਲ ਕਰਕੇ ਜੀ, ਅਤੇ ਅਸੀਂ ਪੰਜਾਬ ਦੇ ਜਿਹੜੇ ਮੁੱਦੇ ਆ, ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਉਠਾਵਾਂਗੇ। ਬਹੁਤ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਉੱਥੇ ਗੱਲ ਕਰਨੀ ਪਊਗੀ। ਪੰਜਾਬ ਦੇ ਗੱਲ ਹੀ ਗੱਲ ਨਹੀਂ, ਉਹਨਾਂ ਦਾ ਹੱਲ ਵੀ ਕਰਨਾ ਪਊਗਾ।
ਵਿਰੋਧੀ ਪਾਰਟੀਆਂ ਵਾਲੇ ਤਾਂ ਇਹ ਕਹਿੰਦੇ ਨਾ ਹੋਵੇ ਕਿਤੇ ਜ਼ੀਰੋ ਤੇਰਾਂ ਹੋ ਜੇ।
ਨਹੀਂ, ਵਿਰੋਧੀ ਇਹ ਦੱਸ ਦੇਣ ਵੀ ਉਹਨਾਂ ਦੇ ਵੀ ਐਮ ਪੀ ਵੀ ਜਾਂਦੇ ਰਹੇ ਆ ਅਤੇ ਉਹਨਾਂ ਨੇ ਕੀ ਕੀਤਾ ਜੀ। ਉਹ ਇੱਕ ਆਪਦੀ ਪ੍ਰਾਪਤੀ ਦੱਸ ਦੇਣ, ਉਸ ਤੋਂ ਬਾਅਦ ਸਾਨੂੰ ਸਵਾਲ ਕਰ ਲੈਣ ਫਿਰ ਜੀ। ਸਾਡੇ ਤਾਂ ਮਾਨ ਸਾਹਿਬ ਰਹੇ ਆ ਅਤੇ ਸਾਰੀ ਇੰਡੀਆ 'ਚ ਪਤਾ ਲੋਕਾਂ ਨੂੰ ਵੀ ਉਹ ਕਿਵੇਂ ਉੱਥੇ ਗਾਈਦੇ ਸੀਗੇ ਪਾਰਲੀਮੈਂਟ ਦੇ ਵਿੱਚ।
ਤੁਹਾਡੀ ਜਿਹੜੀ ਪਾਰਟੀ ਹੈ ਇੰਟਰਨੈਸ਼ਨਲ ਪੱਧਰ ਦੀ ਪਾਰਟੀ ਕਿਹਾ ਜਾ ਰਿਹਾ ਕਿ ਬਣ ਚੁੱਕੀ ਹੈ, ਤੇ ਪਰ ਇੰਟਰਨੈਸ਼ਨਲ ਦੇ ਵਿੱਚ ਉਨੀ ਸਪੋਰਟ ਨਹੀਂ ਮਿਲ ਰਹੀ। ਤੁਸੀਂ ਦੇਖਿਆ ਹੀ ਹੁਣ ਪਿਛਲੇ ਸਮੇਂ ਦੇ ਵਿੱਚ ਮੱਧ ਪ੍ਰਦੇਸ਼ ਤੇ ਹੋਰ ਤਮਾਮ ਕਿੰਨੀਆਂ ਕੁ ਜਿਹੜੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ।
ਵੇਖੋ, ਵੋਟ ਬੈਂਕ ਵਧਿਆ ਜੀ, ਸਾਰੇ ਵਧਿਆ, ਕਿਤੇ ਨਹੀਂ ਕਿੱਥੇ। ਹੁਣ ਇਹ ਦਸ ਸਾਲ ਪੁਰਾਣੀ ਪਾਰਟੀ ਆ, ਜੇ ਦਸ ਸਾਲਾਂ ਦੇ ਵਿੱਚ ਤਿੰਨ ਵਾਰ ਸਰਕਾਰ ਦਿੱਲੀ 'ਚ ਬਣ ਗਈ ਆ, ਪੰਜਾਬ ਦੇ ਵਿੱਚ ਪਹਿਲੀ ਵਾਰ ਚਾਰ ਐਮ ਪੀ ਜਿੱਤੇ ਆ, ਦੂਸਰੀ ਵਾਰ ਇੱਕ ਜਿੱਤਿਆ, ਤੀਸਰੀ ਦੂਸਰੀ ਟਰਨ ਦੇ ਵਿੱਚ, ਅਤੇ ਤੀਸਰੀ ਟਰਨ ਦੇ ਵਿੱਚ ਸਰਕਾਰ ਬਣਾ ਲਈ ਆ। ਪਹਿਲਾਂ ਫਿਰ ਸਤਾਰਾਂ ਐਮ ਐਲ ਏ ਵੀ ਜਿੱਤੇ ਸਾਡੀ।
ਨੌ ਵਿਧਾਨ ਸਭਾ ਦੇ ਹਲਕਿਆਂ ਦੇ ਲੋਕਾਂ ਨੂੰ ਅਪੀਲ ਕੀ ਹੈ, ਜੇਕਰ ਟਿਕਟ ਮਿਲਦੀ ਹੈ ਜਾਂ ਟਿਕਟ ਨਹੀਂ ਮਿਲਦੀ?
ਵੇਖੋ ਜੀ, ਮੇਰੀ ਤਾਂ ਇਹੀ ਅਪੀਲ ਆ ਵੀ ਜੇ ਮੈਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਿੱਤ ਕੇ ਜਾਊਂਗਾ, ਉੱਥੇ ਗਰੀਬੀ ਦੀ ਗੱਲ ਹੋਊਗੀ, ਉੱਥੇ ਜਵਾਨੀ ਦੀ ਗੱਲ ਹੋਊਗੀ, ਉੱਥੇ ਕਿਸਾਨੀ ਦੀ ਗੱਲ ਹੋਊਗੀ, ਉੱਥੇ ਵਪਾਰੀ ਦੀ ਗੱਲ ਹੋਊਗੀ, ਲੋਕਾਂ ਦੇ ਮਸਲਿਆਂ ਦੀ ਗੱਲ ਹੋਊਗੀ। ਮੈਂ ਪੁਰਾਣੇ ਐਮਪੀਆਂ ਵਾਂਗੂ ਉੱਥੋਂ ਸੌਂ ਕੇ ਉੱਠ ਕੇ ਨਹੀਂ ਆਊਂਗਾ, ਪੈਸਾ ਖਰਾਬ ਨਹੀਂ ਕਰੂੰਗਾ, ਵਕਤ ਖਰਾਬ ਨਹੀਂ ਕਰੂੰਗਾ। ਅਤੇ ਮੇਰੇ ਹਿਸਾਬ ਨਾਲ ਵੀ ਜਿੱਥੇ ਸਾਨੂੰ ਅੱਠ ਘੰਟੇ ਕੰਮ ਕਰਨ ਦੀ ਲੋੜ ਆ, ਉੱਥੇ ਸਾਨੂੰ ਬਾਰ੍ਹਾਂ ਕਰਨਾ ਪੈਣਾ, ਜਿੱਥੇ ਬਾਰ੍ਹਾਂ ਕਰਨ ਦੀ ਲੋੜ ਆ, ਉੱਥੇ ਸਾਨੂੰ ਸੋਲ੍ਹਾਂ ਘੰਟੇ ਕੰਮ ਕਰਕੇ ਫਰੀਦਕੋਟ ਨੂੰ ਸਾਨੂੰ ਅੱਪ ਕਰਨਾ ਪੈਣਾ।
ਗੱਠਜੋੜ ਹੋ ਸਕਦਾ ਕਿਸੇ ਨਾਲ?
ਨਹੀਂ, ਗੱਠ ਜੋੜ ਨਹੀਂ ਹੋ ਸਕਦਾ।
ਸਿੰਪਲ।
<laughs> ਡੁੱਬਦੇ ਜਹਾਜ਼ ਡੁੱਬਦੇ ਜਹਾਜ਼ ਨਾਲ ਗੱਠਜੋੜ ਨਹੀਂ ਕਰ ਸਕਦੇ।
ਤਾਂ ਸੁਣਿਆ ਤੁਸੀਂ, ਇਹ ਸਨ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਦਾਅਵੇਦਾਰ ਨੇ ਸੁਰਿੰਦਰ। ਤਾਂ ਇਹਨਾਂ ਨੇ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਦੱਸਿਆ ਕਿ ਕਿਹੜੇ ਕਿਹੜੇ ਮੁੱਦੇ ਉਹ ਲੈ ਕੇ ਆਉਣਗੇ, ਦੋ ਸਾਲ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੀ ਕੀ ਉਪਲਬਧੀਆਂ ਨੇ ਔਰ ਜਿਹੜੇ ਮਸਲੇ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਕਿੰਨੇ ਕੁ ਪੈਂਡਿੰਗ ਪਏ ਹੈ, ਕਿੰਨਿਆਂ ਕੁ ਦਾ ਹੱਲ ਹੋ ਚੁੱਕਿਆ। ਤਾਂ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਇਹਨਾਂ ਨੇ ਕਿਹਾ ਹੈ ਕਿ ਜੇਕਰ ਟਿਕਟ ਮਿਲਦੀ ਹੈ ਤਾਂ ਉਹ ਉਹਨਾਂ ਐਮਪੀਆਂ ਦੇ ਵਾਂਗ ਨਹੀਂ ਕੰਮ ਕਰਨਗੇ ਜਿਹੜੇ ਸੌਂ ਕੇ ਮੁੜਦੇ ਸੀਗੇ। ਉਹ ਦਿਖਾਉਣਗੇ ਪੰਜ ਸਾਲ ਦੇ ਵਿੱਚ ਕਿ ਸੁਰਿੰਦਰ ਸਿੰਘ ਨੂੰ ਜਿਹੜਾ ਲੋਕਾਂ ਨੇ ਚੁਣਿਆ, ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਬਣੇ ਸੀਗੇ, ਤਾਂ ਉਸ ਤੋਂ ਬਾਅਦ ਐਮਪੀ ਬਣੇ ਨੇ ਤੇ ਕਰਕੇ ਦਿਖਾਉਣਗੇ। ਦੇਖਦੇ ਹਾਂ ਹੁਣ ਫਰੀਦਕੋਟ ਲੋਕ ਸਭਾ ਹਲਕੇ ਤੋਂ, ਕਿਉਂਕਿ ਨੌ ਵਿਧਾਨ ਸਭਾ ਹਲਕੇ ਪੈਂਦੇ ਆ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ, ਕਿਹੜੀ ਪਾਰਟੀ ਕਿਹੜੇ ਉਮੀਦਵਾਰ ਨੂੰ ਟਿਕਟ ਦਿੰਦੀ ਆ ਔਰ ਕਿਹੜਾ ਉਮੀਦਵਾਰ ਉਪਲਬਧੀ ਹਾਸਲ ਕਰਦਾ ਤੇ ਔਰ ਪੰਜ ਸਾਲ ਦੇ ਵਿੱਚ ਕੀ ਕੀ ਉਹ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਆਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।